ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਮਾਲੇਵਾਲ ਦੇ ਪੁਲ ਤੇ ਆਪਾਂ ਪਹੁੰਚੇ ਹਾਂ ਫੌਜੀ ਫਾਰਮ ਤੇ। ਆ ਬੋਰਡ ਜਿਹੜੇ ਵੀਰ ਜੀ ਉਹਨਾਂ ਦੇ ਲੱਗੇ ਆ ਬਾਹਰ, ਮੇਨ ਰੋਡ ਤੇ ਵੀ ਬੋਰਡ ਜਿਹੜੇ ਵੀਰ ਜੀ ਉਹਨਾਂ ਨੇ ਫੌਜੀ ਫਾਰਮ ਦੇ ਲਾਏ ਆ। ਮੇਨ ਰੋਡ ਦੇ ਉੱਪਰ ਹੀ ਘਰ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਵਾਂਗੇ। ਇੱਕ ਕਾਫੀ ਚੰਗੇ ਰਿਕਾਰਡ ਵਾਲੀ ਗਾਂ ਵੀ ਤੁਹਾਨੂੰ ਦਿਖਾਉਣੀ ਆ, ਤੇ ਕੋਈ ਸੂਈ ਆ ਤੇ ਕੋਈ ਗੱਭਣ ਆ, ਤੇ ਨੋਰਮਲ ਰੇਟ ਹੀ ਜਿਹੜੇ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਵੀਡੀਓ ਨੂੰ ਪੂਰਾ ਵੇਖਿਓ। ਤੇ ਅੱਜ ਜ਼ਿਆਦਾਤਰ ਗੱਭਣਾਂ ਆ, ਆਪਣੇ ਇੱਥੇ ਆ ਕੇ ਪਾਸ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵਿਕ ਗਿਆ, ਵਿਕ ਗਿਆ ਜੀ।
ਕਿੰਨੇ ਕੁ ਫੋਨ ਫਾਨ ਆਏ ਫਿਰ?
ਫੋਨ ਤੇ ਇੰਨੇ ਆਉਂਦੇ ਵੀਰਾਂ ਦੇ ਵੀ ਫੋਨ ਚੁੱਕੇ ਨਹੀਂ ਜਾਂਦੇ ਸਾਡੇ ਕੋਲ।
ਅੱਛਾ, ਪੂਰੀ ਡਿਮਾਂਡ ਹੈ ਕਿ ਇਸ ਟਾਈਮ?
ਹਾਂਜੀ ਹਾਂਜੀ। ਮਾਲ ਪੂਰੀ ਡਿਮਾਂਡ ਹੈ, ਬਾਕੀ ਮਾਲ ਆਪਣੇ ਕੋ ਆਈ ਜਾਂਦਾ ਵਾ, ਜਾਈ ਜਾਂਦਾ ਵਾ। ਬਾਕੀ ਕੋਈ ਵੀਰ ਫੋਨ ਕਰਕੇ ਆਵੇ, ਫੇਰਾ ਨਹੀਂ ਪੈਂਦਾ ਇੱਥੋਂ।
ਹਾਂਜੀ ਹਾਂ, ਠੀਕ ਹੈ।
ਹਾਂਜੀ ਹਾਂਜੀ।
ਪਸ਼ੂ ਕੋਈ ਨਾ ਕੋਈ ਖਲੋਤੇ ਹੁੰਦੇ ਹੀ ਆ, ਪੱਕਾ ਹੁੰਦੇ।
ਖਲੋਤੇ ਹੁੰਦੇ ਦਸ ਦਸ ਪੰਦਰਾਂ ਪੰਦਰਾਂ ਪਸ਼ੂ ਆਪਣੇ ਕੋਲ ਖਲੋਤੇ ਰਹਿੰਦੇ। ਹੁਣ ਵੀ ਇੱਕ ਗੱਡੀ ਆ ਰਹੀ ਆ ਤੇ ਦਸ ਪੰਦਰਾਂ ਮਿੰਟ ਤੱਕ ਪਹੁੰਚ ਜਾਣੀ, ਉਹ ਵੀ ਮੁੜ ਕੇ ਲਾ ਕੇ ਗੱਡੀ 'ਚ ਵਿਖਾਉਂਦੇ ਗਾਵਾਂ ਵੀ।
ਹਾਂਜੀ, ਤੁਹਾਡਾ ਪਰਸੋਂ ਸ਼ਾਮੀ ਮੈਨੂੰ ਫੋਨ ਆਇਆ ਸੀ, ਉਦੋਂ ਤੁਸੀਂ ਕਹਿੰਦੇ ਸੀ ਵੀ ਪੰਦਰਾਂ ਸੋਲਾਂ ਇਕੱਠੀਆਂ ਹੋਈਆਂ ਵਾ, ਤੇ ਹੁਣ
ਹਾਂਜੀ ਹਾਂਜੀ।
ਗਾਵਾਂ ਉਦਣ ਆਪਣੇ ਕੋਲ ਪੰਦਰਾਂ ਗਾਵਾਂ ਸੀ ਤੇ ਬਾਕੀ ਕੋਈ ਜਿਹੜਾ ਅਹ, ਕਈ ਵਾਰ ਸਾਡੀ ਰੋ- ਰੋਜ਼ ਨਹੀਂ ਪੈਂਦੀ ਵੀਡੀਓ, ਤੇ ਅਸੀਂ ਆਪਣਾ ਚੈਨਲ ਉੱਦਾਂ ਬਣਾਇਆ ਵਾ ਜਗਤੇਜ ਸਿੰਘ ਜ਼ੀਰੋ ਜ਼ੀਰੋ ਤੇਰਾਂ, ਤੇ ਕੋਈ ਉਹ ਸਾਡੇ ਚੈਨਲ ਤੇ ਭਾਵੇਂ ਵੀਡੀਓ ਵੇਖ ਲਿਆ ਕਰੇ।
ਸੱਤ ਕੀ ਰਹਿ ਗਈਆਂ ਫਿਰ? ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ।
ਤੇ ਬਾਕੀ ਤੁਹਾਡਾ ਵੀ ਦੋਵੇਂ ਦਿਨੀ ਤਿੰਨ ਦਿਨੀ ਟਾਈਮ ਲੱਗਦਾ ਵਾ। ਫਿਰ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਤੁਹਾਡੀ ਵੀਡੀਓ ਨਹੀਂ ਪੈਣ ਦੀ, ਵੀਡੀਓ ਨਹੀਂ ਪੈਣੀ।
ਹਾਂਜੀ ਹਾਂ,
ਫਿਰ ਕਈ ਵਾਰ ਤੁਹਾਡਾ ਨਹੀਂ ਟਾਈਮ ਲੱਗਦਾ, ਕਈ ਵਾਰ ਸਾਡੇ ਜਾਨਵਰ ਵਿਕ ਜਾਂਦੇ ਆ।
ਕਈ ਵਾਰੀ ਟਾਈਮ ਹੀ ਨਹੀਂ ਰਲਦਾ ਆਪਣਾ, ਹਨਾ, ਤੇ ਕਈ ਚੀਜ਼ਾਂ ਹੋ
ਹਾਂਜੀ ਹਾਂਜੀ
ਪੰਜ ਗਾਵਾਂ ਤਾਂ ਆਪਣੀਆਂ ਕੱਲ੍ਹ ਵੇਚ ਗਈਆਂ ਦਸ।
ਜਾਂਦੀਆਂ। ਬਾਕੀ ਇਹ ਵੀ ਜਿੰਨਾ ਮਾਲ ਲੈਣਾ ਵਾ ਉਹ ਤੁਹਾਨੂੰ
ਹਾਂਜੀ।
ਵੀਰ ਕੋਈ ਫੋਨ ਕਰ ਲੇ।
ਸੰਪਰਕ ਕਰ ਲਏ, ਹਨਾ, ਮਾਲ ਇੱਥੇ ਖਲੋਤਾ ਹੁੰਦਾ ਜੀ।
ਹੁਣ ਅੱਜ ਵਛੀਆਂ ਦਸ ਘਰੇ ਖੜੀਆਂ ਵਾਂ ਤੇ ਦੋ ਆਉਂਦੀਆਂ, ਬਾਰਾਂ ਤੇਰਾਂ ਡੰਗਰ
ਦੋ
ਬਾਰਾਂ ਤੇਰਾਂ
ਜਾਣਾ।
ਦੋ ਆਉਂਦੀਆਂ।
ਅਜੇ ਵੀ ਗਾਵਾਂ ਅਸੀਂ ਵਿਖਾਵਾਂਗੇ ਵੀਡੀਓ ਦੇ ਵਿੱਚ।
ਠੀਕ ਹੈ ਜੀ,
ਇੱਕ ਅੱਜ ਪੈਂਤੀ ਪਲੱਸ ਵਾਲੀ ਵਛੀ ਫਾਰਮ ਵਾਲੀ ਆਈ ਆਪਣੇ ਕੋਲ।
ਬਾਕੀ ਅੱਜ ਆਪਣੇ
ਠੀਕ ਆ।
ਹਾਂਜੀ।
ਹਾਂਜੀ, ਨਾਮ ਸਤਨਾਮ ਸਿੰਘ ਜੀ, ਪਿੰਡ ਆਪਣਾ ਮਾਲੇਵਾਲ ਦਾ ਪੁਲ ਜੀ, ਤੇ ਇੱਥੋਂ ਫਤਿਹਗੜ੍ਹ ਚੂੜੀਆਂ ਚਾਰ ਕਿਲੋਮੀਟਰ ਜੇ, ਬਟਾਲਾ ਇੱਥੋਂ ਬਾਈ ਕਿਲੋਮੀਟਰ ਜੇ, ਡੇਰਾ ਬਾਬਾ ਨਾਨਕ ਇੱਥੋਂ ਹੈਗਾ ਤੇਰਾਂ ਕਿਲੋਮੀਟਰ ਵਿੱਚ ਜੇ ਪੈ ਜਾਂਦੇ ਆਪਾਂ।
ਤੇ ਚਲੋ ਨਾਮ ਦੱਸ ਦਈਏ ਕਰੀ। ਹਾਂਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਇਹ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ ਜੀ।
ਹਾਂਜੀ, ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਇਤੋਂ ਹੀ।
ਹਾਂਜੀ ਹਾਂਜੀ। ਫਿਰ ਬਾਅਦ ਆ ਕੇ
ਇਹਨੂੰ ਅੱਜ ਚੰਗਾ ਸ਼ਿੰਗਾਰਿਆ ਜੇ ਪੂਰਾ ਹਾਰ ਹੁਰ ਪਾ ਕੇ।
ਹਰਪ੍ਰੀਤ ਭਾਈ, ਚੀਜ਼ਾਂ ਸ਼ਿੰਗਾਰੀਆਂ ਜਾਂਦੀਆਂ ਜੇ, ਫੁਲਕਾਰੀਆਂ ਚੀਜ਼ਾਂ ਤੇ ਪੈਂਦੀਆਂ।
ਠੀਕ ਆ, ਬਾਕੀ ਹੈ ਵੀ ਪੂਰੇ ਕਮਾਲ ਦੀ ਆ, ਥੱਲਿਓਂ ਵੀ ਦੇਖ ਸਕਦੇ ਜੀ।
ਹਾਂਜੀ ਹਾਂਜੀ। ਇਹ ਜੇ ਪੰਦਰਾਂ ਪੰਦਰਾਂ ਦਿਨ ਲੈਂਦੀ ਗਾਂ।
ਪੰਦਰਾਂ ਦਿਨ ਕੱਚੀ ਆ ਜੀ, ਤੇ ਚੰਗੀ ਕਮਾਲ ਦੀ ਤਿਆਰ ਹੋਣੀ ਆ ਜਿਹੜੀ।
ਹਾਂਜੀ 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 ਹਾਂਜੀ।
ਸੂਆ ਕਿੰਨਵਾਂ ਸੂਣਾ ਜੀ ਨੇ?
ਐਰਕੀ ਵੀਰ ਜੀ ਨੇ ਤੀਜੇ ਸੂਏ ਸੂਣਾ ਜੇ।
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਆ।
ਹਾਂਜੀ ਹਾਂਜੀ, ਆਖਣ ਨੂੰ ਐਵੇਂ ਆਖੀ ਜੀ ਦੂਜਾ ਪਹਿਲਾ, ਤੀਜੇ ਸੂਣਾ ਇਹਨੇ। ਤੇ ਬਾਕੀ ਇਹਨੇ ਤੇਤੀ ਕਿਲੋ ਦੁੱਧ ਇਹਨੇ ਪੂਰਾ ਚਖਾਇਆ ਗਾਂ ਨੇ।
ਬਾਕੀ ਪੂਰੀ ਜਵਾਨ ਆ ਜਿਹੜੀ। ਅੱਛਾ, ਪਿਛਲੇ ਸੂਏ।
ਸਰਟੀਫਿਕੇਟ ਉਹਨਾਂ ਦੇ ਫਾਰਮ ਤੇ ਹੈਗਾ, ਕੋਈ ਜਾ ਕੇ ਚੈੱਕ ਵੀ ਕਰ ਸਕਦਾ ਵੀਰ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇਤੀ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਪਿਛਲੇ ਸੂਏ ਜਿਹੜਾ ਚਵਾਇਆ।
ਹਾਂਜੀ ਹਾਂਜੀ।
ਬਾਕੀ ਚੰਗੀ ਤਿਆਰ ਹੋਣੀ ਹੈ। ਕਰੀ ਲਾ ਦੇ ਉਹਦੀ ਫੁਲਕਾਰੀ।
ਬਾਕੀ ਹਰਪ੍ਰੀਤ ਭਾਜੀ ਠੰਡੀ ਠੰਡੀ ਆ ਦਿਖਾ ਦਿਓ, ਮਿਲਕ ਵੀ ਦਿਖਾ ਦਿਓ, ਨਾੜਾਂ
ਫੁਲਕਾਰੀ ਫੁਲਕਾਰੀ ਲਾ ਕੇ ਵਿਖਾ ਦਿਓ।
ਆਹ ਦੇਖ ਸਕਦੇ ਆ, ਸਾਰਾ ਜਦੋਂ ਹਵਾਨਾ ਭਰਿਆ ਇਹਨੇ
ਬਰੀਕ ਬਰੀਕ ਬਹਾਨੇ ਤੇ ਬਹੁਤ ਵਧੀਆ।
ਹਾਂਜੀ ਹਾਂਜੀ।
ਸਾਰੀਆਂ ਉੱਭਰ ਕੇ ਬਾਹਰ ਆਉਣੀਆਂ ਤੇ ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ।
ਬਾਕੀ ਹੱਥ ਦੀ ਸਾਰੀ ਇਹਦੀ ਚਵਾਈ ਹੈ, ਕੋਈ ਮਸ਼ੀਨ ਦੀ ਚਵਾਈ ਨਹੀਂ ਗਾਂ ਦੀ।
ਠੀਕ ਹੈ ਜੀ,
ਹਾਂਜੀ, ਇੱਕ ਧਾਰ ਦਾ ਹੁਣ ਉਧਰ ਉਹਦੀ ਥਾਂ 'ਚ ਫਰਕ ਹੋਵੇਗਾ।
ਠੀਕ ਹੈ ਜੀ।
ਹਾਂਜੀ, ਉਹ ਮਸ਼ੀਨਾਂ ਦੀ ਚਵਾਈ ਹੁੰਦੀ ਉਹ ਉਹ ਹੁਣ ਤਾਂ ਹੀ ਕਰਕੇ ਫਿਰ ਵੱਡੀਆਂ ਗਾਵਾਂ ਅਸੀਂ ਲਿਆਉਣ ਡੈ ਪਏ ਆ ਤੇ ਚਲੋ
ਬਾਕੀ ਹੁਣ ਗਾੜੀ ਮੌਸਮ ਵੀ ਚੰਗਾ ਵਾ। ਠੀਕ ਹੈ,
ਹਰਪ੍ਰੀਤ ਭਾਜੀ ਅੱਠ ਦਾ ਪੈਪ ਹੀ ਲੱਗਾ ਵੈੜ ਨੂੰ।
ਕਿਸੇ ਵੀਰ ਨੇ ਇੰਨੇ ਇੰਨੇ ਪੈਸੇ ਖਰਚਣੇ ਆ, ਇਹਨੂੰ ਵਿਖਾ ਦਿਓ ਚਿਹਰਾ ਚੂਹਰਾ ਜਰਾ, ਤੇ ਪੈਸੇ ਖਰਚਣੇ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ।
ਠੀਕ ਹੈ ਜੀ।
ਇੱਧਰ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗਾੜੀ ਆਣ ਕੇ ਦਿਖਾ ਦਿਓ।
ਇਹ ਤੇ ਬਸ ਗੱਡੀ 'ਚ ਇੱਕੋ ਹੀ ਜਾਣੀ ਹੈ ਹਨਾ।
ਇਹ ਬਲੈਰੋ ਜਾਂ ਹਰਪ੍ਰੀਤ ਭਾਜੀ ਵੱਛੀ ਆਊਗੀ।
ਇਹ ਇੱਕੋ ਆ, ਇੱਕੋ ਹੀ ਬਲੈਰੋ ਵਾਲੀ ਜੇ।
ਤੇ ਬਾਕੀ ਖੜੇ ਕੋਈ ਸਾਂਭ ਵਾਲਾ ਜਿਹਨੇ ਸਾਂਭ ਕਰਨੀ ਆ।
ਮੈਂ ਨਾ ਹਾਂਜੀ ਹਾਂਜੀ, ਅੱਠ ਦਾ ਪੈਪ ਲੱਗਾ ਜੇ ਹਰਪ੍ਰੀਤ ਜੀ, ਆ ਵੇਖੋ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ ਚਿਹਰਾ ਚੂਰਾ ਵਿਖਾ ਦਿਓ ਜਰਾ ਬੈਠ ਦਾ।
ਬਾਕੀ ਪੂਰੇ ਕਮਾਲ ਦੀ ਵੈੜ ਆ, ਦੇਖ ਸਕਦੇ ਆ। ਹਾਰ ਵੀ ਨਾਲੇ ਦੇ ਦੇਣਾ ਕਿ ਲਾ
ਸਭ ਕੁਝ
ਇਹ ਹਾਰ ਵੀ ਨਾਲ ਹੀ
ਲੈਣਾ ਜੇ?
ਹਰਪ੍ਰੀਤ ਭਾਜੀ ਨਾਲ ਹੀ ਜਾਊਗਾ।
ਹਰਪ੍ਰੀਤ ਜੀ, ਹਾਰ ਵੀ ਨਾਲ ਹੀ।
ਹਾਂਜੀ,
ਅੱਛਾ, ਕਿ ਲਾ ਕੇ ਰੱਖ ਰੱਖ
ਹਾਂਜੀ ਹਾਂਜੀ।
ਨਹੀਂ ਨਹੀਂ ਰੱਖਣਾ
ਨਹੀਂ
ਲੈਣਾ ਜੇ?
ਨਹੀਂ, ਨਾਲ ਹੀ ਜਾਊਗਾ।
ਨਹੀਂ, ਇਹ ਨਾਲ ਹੀ ਦਵਾਂਗੇ ਹਰਪ੍ਰੀਤ ਜੀ, ਜਿਹੜੇ ਜਿਹੜੀ ਜੋ ਇਹਦੀ ਗੱਲ 'ਚ ਚੀਜ਼ ਪਈ ਨਾਲ ਹੀ ਜਾਏਗੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੇ ਮੁੱਲ ਫਿਰ
ਜਿੱਦਾਂ ਸ਼ਿੰਗਾਰੀ ਇਦਾਂ ਹੀ ਜਾਊਗੀ।
ਬਾਕੀ ਅਜੇ ਵੱਛੀ ਪੰਦਰਾਂ ਦਿਨ ਲੈਂਦੀ ਆ।
ਇਹਦਾ? ਅੱਛਾ।
ਹਾਂਜੀ, ਜੇ ਤਾਂ ਆਪਾਂ ਪੰਜ ਸੱਤ ਦਿਨ ਦਸ ਦਿਨ ਡੱਕ ਲਈ ਫੇਰ ਮੁੱਲ ਦਾ ਹੋਰ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਇਹ ਵੈੜ ਦਾ ਫੋਨ ਤੇ ਕਰਾਂਗੇ ਆਪਾਂ।
ਹਰਪ੍ਰੀਤ ਭਾਜੀ ਇੱਧਰ ਦਿਖਾ ਦਿਓ ਮਗਰੋਂ,
ਅੱਛਾ, ਇਹਦਾ ਹੁਣ ਦਾ ਹੁਣ ਦੇ ਹਿਸਾਬ ਨਾਲ।
ਹਾਂਜੀ, ਦਵਾਂਗੇ ਜਾਇਜ਼,
ਆ ਫੁੱਟ ਫੁੱਟ ਪਿਛਾਂ ਹੋਣੀ ਆ, ਹਲੇ
ਠੀਕ ਹੈ,
ਦੂਜੀਆਂ ਦੂਜੀਆਂ ਦੁਕਾਨਾਂ ਨਾਲੋਂ, ਮਾਰਕੀਟ ਨਾਲੋਂ ਪੰਦਰਾਂ ਹਜ਼ਾਰ ਰੁਪਈਆ ਗਾਂ ਸਸਤੀ ਦੇ ਦਾਂਗੇ, ਤੀਹ ਪੈਂਤੀ ਕਿਲੋ ਵਾਲੀ।
ਢਿੱਲਾਂ ਬੜੀਆਂ।
ਠੀਕ ਆ। ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਬਾਕੀ ਮੇਰਾ ਵੀਰ ਕੋਈ ਫੋਨ ਲਾਵੇ, ਬਾਕੀ ਚੀਜ਼ ਇੱਥੇ ਆਣ ਕੇ ਕੋਈ ਵੇਖੇ, ਵੀਡੀਓ 'ਚ ਚੀਜ਼ਾਂ ਹੋ ਰਿਹਾ, ਇੱਥੇ ਆਣ ਕੇ ਮੇਰਾ ਵੀਰ ਕੋਈ ਆਣ ਕੇ ਚੀਜ਼ ਚੈੱਕ ਕਰੇ ਇੱਥੇ, ਕਿਉਂਕਿ ਵੀਡੀਓ 'ਚ ਸਾਰੀਆਂ ਚੀਜ਼ਾਂ ਨਹੀਂ ਜਾਨਵਰ ਦੀਆਂ ਪਤਾ ਲੱਗਦੀਆਂ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਕਈ ਵਾਰੀ ਪ੍ਰੋਪਰ ਨਹੀਂ ਪਤਾ ਲੱਗਦਾ
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ ਬੈਠ ਤੇ ਮੰਜਾ ਡਿੱਗਦਾ ਵਾ।
ਵੀਡੀਓ ਦਾ, ਤੇ ਬਸ ਇਹੀ ਮਕਸਦ ਆ।
ਹਾਂ, ਆਹ ਬੰਦੇ ਦਾ ਛੇ ਫੁੱਟ ਕੱਦ ਆ ਤੇ ਪੰਜ ਫੁੱਟ ਹਾਈਟ ਗਾਂ ਦੀ ਤੇ ਛੇ ਸੱਤ ਫੁੱਟ ਲਾਮ ਹੀ ਆ ਗਾਂ ਦੀ।
ਬੰਦੇ ਦੇ ਸਿਰ ਸਿਰ ਵੱਛੀ ਆ, ਮੰਜਾ ਕਹਿ ਦਿੰਦੇ, ਮੰਜਾ ਡਿੱਗਦਾ ਬੈਠ ਤੇ।
ਠੀਕ ਹੈ। ਬਾਕੀ ਵੀਡੀਓ ਦਾ ਮਕਸਦ ਇਹੀ ਆ ਵੀ ਇਸ ਟਾਈਮ ਇੱਥੇ ਇਹੋ ਜਿਹਾ ਪਸ਼ੂ ਖਲੋਤਾ ਵਾ, ਬਾਕੀ ਤੁਸੀਂ ਚੀਜ਼ਾਂ ਆਪ ਸਾਰੀਆਂ ਵੇਖ ਕੇ ਖੜਨੀਆਂ ਵਾ।
ਹਾਂਜੀ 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 ਹਾਂਜੀ।
ਤੇ ਬਾਕੀ ਟੀਕਾ ਟੂਕਾ ਕਿਹੜਾ?
ਬਾਕੀ ਇਹਨੂੰ ਟੀਕਾ ਵੀਰ ਜੀ ਡੈਨਮਾਰਕ ਦਾ ਲੱਗਾ ਵਾ, ਪੱਚੀ ਸੌ ਵਾਲਾ ਜਿਹੜਾ ਵੱਛੀ ਵਾਲਾ ਕੋਈ ਟੀਕਾ ਹੁੰਦਾ।
ਅੱਛਾ।
ਬਾਕੀ ਤੇ ਚਲੋ ਕੁਦਰਤ ਦੇ ਹੱਥ ਵਾਸਿਆ, ਵੱਛੀ ਦੇਣਾ ਵੱਛਾ ਦੇਣਾ ਇਹਨੇ, ਤੇ ਜਿੱਦਾਂ ਉਹਨੂੰ ਘਰ ਵਾਲਿਆਂ ਦੱਸਿਆ ਉਦਾਂ ਆਪਾਂ ਵੀ ਗਾੜੀ ਡਿਟੇਲ ਦੇਤੀ ਹੈ।
ਹਾਂਜੀ ਹਾਂਜੀ। ਠੀਕ। ਆਹੋ, ਚਲੋ ਦੱਸਣਾ ਚਾਹੀਦਾ ਵਾ।
ਹਾਂਜੀ, ਬਾਕੀ ਇਹਨੂੰ ਹੈਗੀ ਆ ਆਪ ਪੀ ਡੀ ਐਚ ਐਫ ਦੀ ਆ, ਬਾਕੀ ਡੈਨਮਾਰਕ ਦਾ ਟੀਕਾ ਲੱਗਾ ਇਹਨੂੰ।
ਠੀਕ। ਅੱਛਾ, ਠੀਕ। ਤੇ ਚਲੋ
ਹਾਂਜੀ, ਬਾਕੀ ਆਪਣੇ ਕਾ ਹਾਂਜੀ, ਬਾਕੀ ਆ ਸੋਨੇ ਰੰਗੀ ਵੱਛੀ ਆ ਗਈ ਸਾਹੀਵਾਲ।
ਆਪ ਜਿਹੜੀ ਆ ਪੀ ਡੀ ਐਫ ਇਹਦੀ ਆ ਜਿਹੜੀ ਕਹਿੰਦੇ। ਠੀਕ ਹੈ,
ਵੀਰ ਕਹੀ ਜਾਂਦੇ ਵੀ ਸਾਹੀਵਾਲ ਵੱਛੀਆਂ ਗਰਮ ਹੁੰਦੀਆਂ।
ਠੀਕ ਹੈ,
ਦੋਵੇਂ ਬੰਨੇ ਬਹਿ ਜਾਓ ਹਰਪ੍ਰੀਤ ਭਾਜੀ,
ਦੋਵੇਂ ਬੰਨੇ ਭਾਵੇਂ ਸਾਡੀ ਵੱਛੀ ਦੇ ਦੋਵੇਂ ਬੰਨੇ ਬਹਿ ਕੇ ਥਣ ਖਿੱਚੀ ਜਾਓ ਵੱਛੀ ਦੇ।
ਠੀਕ ਹੈ ਜੀ।
ਏਦਾਂ ਹੀ ਬਹਿ ਜਾਓ ਆ।
ਵੇਖੋ,
ਹਰਪ੍ਰੀਤ ਭਾਜੀ, ਫੌਜੀ ਫਾਰਮ ਤੇ ਨਗੀਨੇ ਹੀ ਆਉਣੇ ਆ।
ਪੰਦਰਾਂ ਵੀਹਾਂ ਦਿਨਾਂ ਦੀ ਵੈੜ ਕੱਚੀ ਆ, ਬਾਕੀ ਢਿੱਲਾਂ ਢੁੱਲਾਂ ਬੜੀਆਂ, ਵੱਛੀ ਬਣੂਗੀ ਬੜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਤੋਰ ਦੋ ਫਿਰ ਇਹਨੂੰ।
ਸੂਆ ਭਾਵੇਂ ਮੇਰਾ ਵੀਰ ਕੋਈ ਪਹਿਲਾ ਲਾ ਲੇ, ਭਾਵੇਂ ਕੋਈ ਦੂਜਾ ਲਾ ਲੇ।
ਠੀਕ ਹੈ।
ਹਾਂਜੀ।
ਬਹੁਤ ਬਰੀਡ ਵਾਲੀ ਵੱਛੀ।
ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਇਹ ਵੱਛੀ ਦਸ ਬਾਰਾਂ ਕਿਲੋ ਨਾਰਮਲ ਪਾ ਦੇਗੀ, ਬਾਕੀ ਦੁੱਧ ਸੇਵਾ ਦਾ ਬਾਕੀ।
ਬਾਕੀ ਇਹ ਆ ਵੀ ਚਲੋ ਇੰਨਾ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਹਾਂਜੀ ਹਾਂਜੀ।
ਜਿੰਨੀ ਕੋਈ ਵੀਰ ਸੇਵਾ ਕਰੂ, ਉਹਨਾਂ ਦੁੱਧ ਚੋਲੂ।
ਅੱਜ ਲੈ ਆਓ ਜੀ,
ਹਾਂਜੀ ਹਾਂਜੀ। ਬਾਕੀ ਆ ਪਿੱਛੇ ਤੋਂ ਥਣ ਥੁਣ ਵਿਖਾ ਦਿਓ ਬੈਠ ਦੇ ਕੀ ਚੱਜ ਨਾਲ ਥੱਲੇ ਲਾਗੇ ਤੋਂ।
ਬਾਕੀ ਇੱਥੇ ਬਹਿ ਜਾਓ ਫੇਰ, ਐਡੀ ਠੰਡੀ।
ਦੇਖੋ ਕਿੱਡੇ ਕਿੱਡੇ ਵਧੀਆ ਕੇਲੇ ਛੱਲੀਆਂ ਲੱਗੀਆਂ।
ਲੈ ਜਾ। ਬਾਕੀ ਮੇਨ ਗੱਲ ਇਹ ਆ ਵੀ ਹੈਗੀ ਠੰਡੀ ਸੀਲ ਆ,
ਹਾਂਜੀ ਹਾਂਜੀ।
ਜਿੱਦਾਂ ਵੀਰਾਂ ਦੀ ਡਿਮਾਂਡ
ਸਾਹੀਵਾਲ ਕ੍ਰੋਸ ਚ।
ਹਾਂਜੀ।
ਸੀ ਸਾਹੀਵਾਲ ਵੱਛੀ ਲੈਣੀ, ਦੋਵੇਂ ਬੰਨੇ ਬਹਿ ਕੇ ਚੋਣ ਦਵੇ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜੇ ਇਹਦੇ ਵੱਛੀ ਤਿਆਰ ਹੁੰਦੀ ਫੇਰ ਭਾਵੇਂ ਇਹਦਾ ਪੈਂਤੀ ਕਰ ਲੈਂਦੇ, ਛੱਤੀ ਕਰ ਲੈਂਦੇ, ਬਾਕੀ ਤੀਹ ਹਜ਼ਾਰ ਦੇ ਵਿੱਚ ਇੱਕ ਪੰਜ ਸੌ ਰੁਪਈਆ ਛੋਟ ਕਰ ਦਾਂਗੇ।
ਹਾਂਜੀ। ਅੱਛਾ,
ਹਾਂਜੀ, ਅੱਜ ਛੋਟਾ ਹੀ ਹੋਣੀ ਆ।
ਛੋਟਾ ਹੀ ਅੱਜ ਕਰਨੀ।
ਸਾਢੇ ਉਨੱਤੀ ਹਜ਼ਾਰ ਦੀ ਦੇ ਦੋਗੇ?
ਹਾਂ, ਸਾਢੇ ਉਨੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ
ਜਰਸੀ, ਇਹ ਗੱਬਣ ਜਰਸੀ ਜੇ ਚੌਦਾਂ ਪੰਦਰਾਂ ਕਿਲੋ ਵਾਲੀ, ਦਿਨ ਇਹ ਵੀ ਦਸ ਲੈ ਜੇ, ਪੰਦਰਾਂ ਲੈ ਜੇ, ਇੱਥੇ ਕੁ ਦਿਨ ਖੜਦੀ ਹੈ।
ਇਹ ਜਰ। ਠੀਕ ਹੈ, ਚਲੋ ਤੋਰ ਦੋ ਫਿਰ ਇਹਨੂੰ।
ਬਾਕੀ ਚਿਹਰਾ ਚੂਰਾ ਦਾ ਤੁਸੀਂ ਵਿਖਾ ਦਿਓ ਲਾਗੇ ਤੋਂ।
ਦਸ ਕੁ ਦਿਨ ਇਹ ਵੀ ਖੜਦੀ ਆ ਜਿਹੜਾ ਕਹਿੰਦੇ।
ਮੱਥੇ ਤੇ ਟੋਆ ਪੈਂਦਾ ਵੱਛੀ ਦੇ।
ਬਾਕੀ ਕਈ ਵਾਰੀ ਸਫਰ ਸੁਫਰ ਦਾ ਇੱਕ ਦੋ ਦਿਨ ਅੱਗੇ ਪਿੱਛੇ ਵੀ ਲੈ ਸਕਦੀਆਂ ਵਾ।
ਹਾਂਜੀ ਹਾਂਜੀ। ਬਾਕੀ ਤਿਆਰ ਬਹੁਤ ਚੰਗੀ ਹੋਣ ਆ।
ਸੂਣ ਤੱਕ ਭਰੂਗੀ ਚੰਗੀ।
ਹਾਂਜੀ।
ਲੈ ਆਓ ਜੀ।
ਬਾਕੀ ਚਿਹਰਾ ਚੂਰਾ ਵਿਖਾ ਦਿਓ ਵੀ ਕਿੱਡਾ ਵਧੀਆ ਟੋਇਆ ਟਾਇਆ ਪੈਂਦਾ, ਕੰਨ ਕੁੰਨ ਬਹੁਤ ਚੰਗਾ ਵੱਛੀ ਦਾ।
ਵੀ ਭਾਜੀ, ਮੱਥੇ 'ਤੇ ਟੋਆ ਪੈਂਦਾ ਵੱਛੀ ਦੇ, ਪਿਓਰ ਜਰਸੀ ਆ।
ਬਾਕੀ ਥਣ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਵੈਸੇ ਇਹਦੇ ਵੱਛੀ ਦਾ ਚਾਲੀ ਕਰ ਲਈਏ ਤਾਂ।
ਚਾਲੀ ਨਾ ਕਰੋ ਫਿਰ, ਕਰ ਦੋ।
ਹਾਂਜੀ, ਬਾਕੀ ਢਿੱਲਾਂ ਢੁੱਲਾਂ ਬਣੀਆਂ ਵੱਛੀ ਇਹ ਫਿਰ ਜਿੱਦਾਂ ਦਾ ਲਫਾਫਾ ਹੁੰਦਾ।
ਠੀਕ ਹੈ, ਕਰ ਦਈਏ ਮਾਨਤਾਨ,
ਹਾਂਜੀ, ਬਣੂਗੀ ਬਹੁਤ ਜ਼ਿਆਦੀ। ਪੈਂਤੀ ਦੇ ਦਈਏ?
ਚੌਂਤੀ ਦੀ ਦੇ ਦਈਏ।
ਹਰਪ੍ਰੀਤ ਭਾਜੀ, ਹੋਰ ਹਜ਼ਾਰ ਛੱਡ ਦਾਂਗੇ, ਤੇਤੀ ਦੀ ਦੇ ਦਾਂਗੇ, ਉੱਤੇ ਛੋਟ ਕਰਾਂਗੇ
ਤੇਤੀ। ਅੱਛਾ
ਹਾਂ ਨਾ, ਬੱਤੀ ਹਜ਼ਾਰ ਦੀ ਦੇ ਦਾਂਗੇ,
ਖੁਸ਼ੀ ਨਾਲ।
ਅੱਛਾ, ਬੱਤੀ ਹਜ਼ਾਰ।
ਬੱਤੀ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਕੋ ਫੋਨ ਲਾਵੇ,
ਬਾਕੀ ਕੋਈ ਫੋਨ ਲਾਏ, ਬਾਕੀ ਮੋੜਦੇ ਨਹੀਂ। ਬਾਕੀ ਕੋਈ ਭਾਵੇਂ ਵੀਰ ਮੇਰਾ ਵੇਚਣ ਵਾਲਾ ਲੈ ਜੇ, ਤਿਆਰ ਕਰਕੇ ਭਾਵੇਂ ਵੱਛੀ ਚਾਲੀ ਹਜ਼ਾਰ ਦੀ ਵੇਚ ਲੇ ਕੋਈ।
ਛੋੜ ਛਾੜ। ਠੀਕ ਹੈ ਜੀ।
ਹਾਂਜੀ, ਵੱਡੀ ਹੈ ਵੱਛੀ ਚੌਦਾਂ ਪੰਦਰਾਂ ਕਿਲੋ ਵਾਲੀ।
ਬਾਕੀ ਇਹ ਆ ਵੀ ਚਲੋ ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਮੋੜਦੇ ਤੇ ਤੁਸੀਂ ਵੀ ਨਹੀਂ ਜੇ।
ਹਾਂਜੀ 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 ਹਾਂਜੀ।
ਤੇ ਹੁਣ
ਬਾਕੀ ਆਹ ਵੇਖੋ, ਆਹ ਵੈਰਾਈਟੀ ਵਿਖਾਇਓ ਇੱਕ।
ਖਾਲੀ ਨਹੀਂ ਵੀਰ ਕੋਈ ਜਾਂਦਾ।
ਦੇਖੋ ਜਰਸੀ ਝੁੰਗੀ ਆ ਗਈ, ਜਿੱਦਾਂ ਕੋਈ ਕੈਲਸ਼ੀਅਮ ਦੀ ਬੋਤਲ ਤੇ ਨਹੀਂ ਹੁੰਦੀਆਂ ਵਗੀਆਂ ਫੋਟੋਆਂ, ਉਹ ਚੀਜ਼ਾਂ ਜੇ ਅੱਜ।
ਠੀਕ ਆ, ਚਲੋ ਲੈ ਜਾ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਾ ਨਾਰਮਲ ਹੀ ਇਹ ਵੀ ਪਾ ਦੇਗੀ।
ਠੀਕ ਹੈ ਜੀ।
ਸੂਆ ਦਾ ਦੂਜਾ ਹੈ ਕੀ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ।
ਹਰਪ੍ਰੀਤ ਭਾਜੀ, ਥਣ ਥਣ ਬਹੁਤ ਚੰਗਾ ਲੱਗਾ, ਬਾਕੀ ਠੰਡੀ ਠੰਡੀ ਬੜੀ।
ਥਣ ਵਿਖਾਇਓ ਹੋ ਗਿਆ ਵੈੜ ਦਾ। ਹਾਂਜੀ, ਠੰਡੀ ਠੰਡੀ ਬੜੀ, ਬਾਕੀ ਢਿੱਲਾਂ ਢੁੱਲਾਂ ਇਹਦੀਆਂ ਬਹੁਤ ਜ਼ਿਆਦੀਆਂ, ਥਣ ਥੁਣ ਬਹੁਤ ਚੰਗਾ ਲੱਗਾ।
ਇੱਧਰ ਉੱਤੇ ਬਹਿ ਜਾਓ।
ਠੀਕ ਹੈ ਜੀ।
ਚਿਹਰਾ ਵਿਖਾ ਦੋ ਉਹਦਾ ਲਾਗੇ ਤੋਂ ਮਾੜਾ ਜਿਹਾ।
ਹਰਪ੍ਰੀਤ ਭਾਜੀ, ਪੁਰਾਣੇ ਬੁੱਢੇ ਕਹਿੰਦੇ ਬੋਲਦ ਲੈ ਲਓ ਦਰਿਆਓਂ ਪਾਰ ਝੁੰਗਾ ਹੋਵੇ।
ਠੀਕ ਆ।
ਬਾਕੀ ਸਾਫ ਸੂਫ ਬਹੁਤ ਜ਼ਿਆਦਾ, ਕੋਈ ਛਾਂਗ ਨਹੀਂ ਆ, ਠੰਡੀਆਂ ਧੀਰੀਆਂ। ਥਣ ਥੁਣ ਇੱਧਰ ਤੋਂ ਵਿਖਾ ਦਿਓ ਲਾਗੇ ਤੋਂ, ਅਜੇ ਥਾਂ 'ਤੇ ਕੱਖ ਨਹੀਂ ਪਾਇਆ ਗਾਂ ਨੇ।
ਹਾਂਜੀ।
ਥਣ ਥੁਣ ਬਹੁਤ ਕਮਾਲ ਦਾ ਲੱਗਾ, ਠੰਡੀ ਬਹੁਤ ਜ਼ਿਆਦਾ, ਗੁਲਾਬੀ ਥਣ ਲੱਗਾ ਜੀ।
ਤੇ ਇਹਦਾ ਫਿਰ ਮੁੱਲ?
ਕਿਆ ਬਣੂ
ਮੁੱਲ ਸ਼ਾਹ ਜੀ ਵੱਛੀ ਤਿਆਰ ਹੁੰਦੀ ਤੇ ਇਹਦਾ ਭਾਵੇਂ ਪੈਂਤੀ ਛੱਤੀ ਕਰ ਲੈਂਦੇ, ਬੱਤੀ ਦੇ ਦਈਏ।
ਹਾਂਜੀ। ਤੀਹ ਦੀ ਦੇ ਦਈਏ।
ਚਲੋ ਪੰਜ ਸੌ ਛੋਟ ਕਰਦਾ ਤੀਹ ਚੋਂ।
ਅੱਛਾ, ਤੀਹ ਚੋਂ ਪੰਜ।
ਇਹ ਹਰਪ੍ਰੀਤ ਭਾਈ ਸਾਢੇ ਉਨੱਤੀ ਉਨੱਤੀ ਦੀ ਉਹ ਵੀ ਤੇ ਆ ਵੀ, ਜਿਹੜਾ ਮਰਜ਼ੀ ਵੀਰ ਲੈ ਲੈ।
ਅੱਛਾ,
ਜਿਹੜਾ ਮਰਜ਼ੀ ਮੇਰਾ ਵੀਰ ਜੋੜਾ ਮੰਗਾ ਲੇ ਭਾਵੇਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਜਰਸੀ ਆ ਗਈ ਜੇ।
ਇਹ ਵੀ ਜਰਸੀ ਜੀ, ਇਹ ਵੀ ਦੂਜਾ ਸੂਆ ਦਾ ਨਾ ਪਹਿਲਾਂ ਆਖਿਆ, ਪਰ ਸੂਆ ਦੂਜਾ ਹੋਊਗਾ ਸ਼ਾਹ ਜੀ। ਬਾਕੀ ਠੰਡੀ ਠੰਡੀ ਬਹੁਤ ਹੈ।
ਠੀਕ ਹੈ।
ਆਹ ਮਾੜੀ ਨਾ ਰਗੜ ਲੱਗ ਗਈ ਗੱਡੀ 'ਚ ਨਾ, ਡਾਲੇ 'ਚ ਪਾਈ ਸੀ ਗਾਂ ਤੇ ਰਗੜ ਜੀ ਲੱਗ ਗਈ ਆ ਖੁੱਡੇ ਦੇ।
ਇਹ ਗੱਡੀ ਗੁੱਡੀ 'ਚ ਕਈ ਵਾਰੀ ਹੋ ਜਾਂਦੀਆਂ ਥੋੜੀਆਂ ਬਹੁਤੀਆਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਹਰਪ੍ਰੀਤ ਜੀ ਦੇਣਾ ਜੇ ਵੱਛੀ ਪੰਦਰਾਂ ਲੈਂਦੀ ਜੇ। ਥਣ ਥੁਣ ਬੜਾ ਕਮਾਲ ਦਾ ਜੇ, ਚਿਹਰਾ ਚੂਰਾ ਵਿਖਾ ਦਿਓ।
ਅੱਛਾ,
ਦੁੱਧ ਇਹ ਵੀ ਦਸਾਂ ਤੋਂ ਬਾਹਰ ਹੀ ਚੱਲੇਗੀ। ਬਾਕੀ ਵੱਛੀ ਦੇ ਅੱਖਰ ਉੱਖਰ ਬੜੇ ਦੁੱਧ ਵਾਲੇ ਆ।
ਠੀਕ ਹੈ ਜੀ। ਬਾਕੀ ਇਹ ਆ ਵੀ ਕੱਦ ਇਹਦਾ ਹਿਸਾਬ ਦਾ ਆ, ਬਹੁਤਾ ਉੱਚਾ ਕੱਦ ਨਹੀਂ ਆ, ਪਰ ਇਹ ਆ ਵੀ
ਹਾਂਜੀ ਹਾਂਜੀ। ਬਾਕੀ ਲੂਏ ਇਹਨਾਂ ਦੇ।
ਹਰਪ੍ਰੀਤ ਭਾਜੀ, ਜਿੱਦਾਂ ਵੀਰਾਂ ਨੇ ਥੋੜੀ ਜਗ੍ਹਾ ਵਾ, ਦੁੱਧ ਜ਼ਿਆਦਾ ਵਾਸਤੇ ਲੈਣੀ ਹੈ, ਉਹ ਚੀਜ਼ ਆ ਜਰਸੀ ਬ੍ਰਾਂਡ ਦੀ।
ਰਾਜੀ ਰੋਜੀ ਆ। ਜਿਹਦੀ ਜਗ੍ਹਾ ਹਿਸਾਬ ਦੀ ਆ, ਉਹਨਾਂ ਵੀਰਾਂ ਵਾਸਤੇ ਚੰਗੀ ਆ।
ਹਾਂਜੀ
ਇਹ ਆ ਵੀ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਲਿੱਸੀ ਨਹੀਂ ਆ ਜਿਹੜੀ।
ਰਾਜੀ ਰੋਜੀ ਆ
ਹਾਂਜੀ, ਰਾਜੀ ਆ।
ਤੇ ਮੁੱਲ ਫਿਰ ਇਹਦਾ
ਮੁੱਲ ਸ਼ਾਹ ਜੀ ਜੇ ਕੱਦ ਛੋਟਾ ਵਾ ਤੇ ਕੱਦ- ਮੁੱਲ ਵੀ ਛੋਟਾ ਕਰਾਂਗੇ। ਪੰਜ ਸਟਾਰ ਫਰਿੱਜ ਹੀ ਦੇ ਦੇਣੀ ਆ ਤੇ ਅੱਜ ਮੈਂ ਪੰਜ ਸਟਾਰ ਅੱਜ ਫਰਿੱਜ ਹੀ ਦੇ ਦੇਣੀ ਆ।
ਕਿੰਨੇ ਦੀ? ਅੱਛਾ,
ਤੀਹ ਦੀ ਦੇ ਦੀ ਯਾਰ ਫਰਿੱਜ ਹੀ।
ਤੀਹ ਦੀ ਨਾ ਦਈਏ,
ਹਾਂਜੀ,
ਹਰਪ੍ਰੀਤ ਭਾਈ ਦੋ ਛੱਡ ਦਾਂਗੇ, ਅਠਾਈ ਦੀ ਦੇ ਦਾਂਗੇ।
ਅਠਾਈ ਦੀ ਦੇ ਦਾਂ
ਹੋਰ ਕਰ ਦਈਏ ਮਨ,
ਕਰ ਦੋ ਜੇ ਤੁਸੀਂ ਆਂਦੇ ਜੇ, ਜਾਂ ਹਜ਼ਾਰ ਹੀ ਛੱਡ ਦਾਂ।
ਪੰਜ ਸੌ ਛੱਡ ਦਈਏ ਫਿਰ। ਅੱਛਾ, ਹਜ਼ਾਰ ਹੀ ਛੱਡ।
ਸਤਾਈ ਦੀ ਫਿਰ ਚੌਹਾਨ ਆ ਜੇ ਸਤਾਈ ਦੀ।
ਅੱਛਾ, ਹੁਣ ਇੱਕ ਹੋਰ ਝੁੰਗੀ ਗਾਂ ਆ ਗਈ ਜੇ।
ਮੈਂ ਨਾ ਇਹ ਚੀਜ਼ ਆਹ ਤੇ ਕਮਾਲ ਹੀ ਆ ਇਹ ਚੀਜ਼।
ਠੀਕ ਹੈ ਜੀ।
ਹਰਪ੍ਰੀਤ ਭਾਜੀ ਠੰਡੀ ਬੜੀ।
ਹਾਂਜੀ ਹਾਂਜੀ। ਠੰਡੀ ਵੇਖੋ ਬੱਚੀ।
ਠੀਕ ਆ,
ਹਰਪ੍ਰੀਤ ਭਾਜੀ ਓਨੀ ਉੱਤੋਂ ਤੇ ਓਨੀ ਥੱਲੇ ਆ।
ਹਾਂਜੀ ਹਾਂਜੀ।
ਠੀਕ ਆ, ਤੋਰੋ ਫਿਰ ਇਹਨੂੰ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗਾਂ ਜਿੱਦਾਂ ਤੇਰਾ ਥਣ ਲੇਵਾ ਉਹਨੂੰ ਤੇ ਜਾਪਦੀ ਸੋਲਾਂ ਸਤਾਰਾਂ ਕਿਲੋ ਕੱਢੇਗੀ, ਬਾਕੀ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਘੱਟ ਮਰਦੀ ਗਾਂ।
ਠੀਕ ਆ। ਬਾਕੀ ਸਿੰਗਾਂ ਤੋਂ ਇਹ ਵੀ ਝੁੰਗੀ ਆ।
ਹਾਂਜੀ ਹਾਂਜੀ। ਸਿੰਘ ਆਪਣੇ ਕੋਲ ਝੁੰਗੀਆਂ ਮਿਲਣੀਆਂ ਵਾ ਜਰਸੀਆਂ ਵੇਖੋ।
ਬਾਰਾਂ ਤੇਰਾਂ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦਾ ਕਿ ਚਵਾਈ ਜਾਊਗੀ।
ਹਰਪ੍ਰੀਤ ਭਾਜੀ ਗੋਲ ਮਟੋਲ, ਇਹ ਵੀ ਥੋੜੀ ਜਗ੍ਹਾ ਰੱਖਣ ਵਾਲੇ ਵੀਰ ਵਾਸਤੇ।
ਇਹ ਤੇ ਚੰਡੀਗੜ੍ਹ ਫਲੈਟਾਂ 'ਚ ਰੱਖਣ ਵਾਲੀਆਂ ਵੱਛੀਆਂ ਆਪਣੇ ਕੋਲ ਆਉਂਦੇ ਵੀ ਚੰਡੀਗੜ੍ਹ ਦੇ ਕਈ ਆ ਲੈਣ। ਇਹ ਸਭ ਫਲੈਟਾਂ ਵਾਲਾ ਮਾਲ ਹੀ ਆ, ਡਲ ਡਲ ਪੱਠੇ ਤੇ ਛੋਟੇ ਛੋਟੇ ਕੱਦ ਵਾਲੀਆਂ।
ਅੱਛਾ, ਠੀਕ ਹੈ ਵੀ ਛੋਟੇ ਕੱਦ ਵਾਲੀਆਂ ਵਾ ਤੇ ਥੋੜੀ ਜਗ੍ਹਾ 'ਚ ਤੇ ਦੁੱਧ ਵੀ ਸੰਘਣਾ
ਹਾਂਜੀ ਹਾਂਜੀ
ਹਰਪ੍ਰੀਤ ਭਾਜੀ ਥੱਲੇ ਮਾਟੀ ਬੰਨੀ ਫਿਰਦੀ ਆ।
ਤੇ ਵਧੀਆ ਜਿਹੜਾ ਸਾਰਨ ਵਾਲੀਆਂ ਵਾ ਜਿਹੜਾ।
ਹਾਂਜੀ ਹਾਂਜੀ। ਸੋਨਾ ਹਰਪ੍ਰੀਤ ਜੀ ਭਾਵੇਂ ਕੋਈ ਬੁੱਚ ਪਾ ਕੇ ਲੈ ਜੇ, ਪੈਸੇ ਵੱਟ ਲਿਆਂਦਾ, ਭਾਵੇਂ ਲੋਹਾ ਘੜੁੱਕਿਆਂ ਤੇ ਲੱਦੀ ਫਿਰੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਸੋਨਾ ਹੀ ਆ।
ਉਧਰ ਉੱਠ ਕੇ ਕਰ ਲੋ ਗੱਲ।
ਦੇਖੋ ਕਿੱਡੀ ਸੋਹਣੀ ਤਿਆਰ ਹੋਈ ਹੈ ਅਜੇ ਵੀ। ਅਸੀਂ ਤਾਂ ਆਖਿਆ ਵੀ ਸੂਪੂ ਗੱਡੀ ਚ ਉਤਰਦੇ ਆ, ਪਰ ਸੂਈ ਨਹੀਂ, ਅਜੇ ਦੋ ਚਾਰ ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ, ਦੋ ਚਾਰ ਦਿਨ ਲੈ ਜੂਗੀ।
ਗੁਲਾਬੀ ਥਣ ਲੱਗਾ।
ਬਣੀ ਥਣ ਬਹੁਤ ਕਮਾਲ ਲੱਗਾ ਜਿਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਹਰਪ੍ਰੀਤ ਜੀ, ਥਣ ਲੇਵੇ ਹਿਸਾਬ ਨਾਲ ਜੀ ਕਰਨ ਡਿਆ ਪੈਂਤੀ ਕਰ ਲਈਏ, ਜਾਇਜ਼ ਹੀ ਕਰ ਦਈਏ,
ਕਰੀਏ ਜਾਇਜ਼ ਆ। ਹਾਂਜੀ।
ਸਤਾਈ ਦੇ ਦਈਏ
ਅੱਛਾ, ਸਤਾਈ ਦੀ ਦੇ ਦੇਣੀ ਹੈ। ਪੰਜ
ਪੰਜ
ਤੇ ਕਰੀਏ।
ਸੌ ਪੰਜ ਸੌ ਹਜ਼ਾਰ ਛੱਡ ਦਈਏ
ਸੌ ਰੁਪਏ ਭਾਜੀ ਹੋਰ ਮਾਨ ਕਰ ਦਾਂਗੇ।
ਤੁਸੀਂ ਹੁਣ ਕਹਿ ਤਾ ਛੱਬੀ ਦੀ ਦੇ ਦਾਂਗੇ, ਸਾਢੇ ਪੰਜੀ ਦੀ ਜਹਾਨ ਆ, ਇਹ ਚ ਹੁਣ ਘੱਟ ਵੱਧ ਨਹੀਂ ਹੋਣਾ।
ਵਿੱਚੋਂ ਕੋਈ। ਅੱਛਾ, ਛੱਬੀ ਹਜ਼ਾਰ ਦੀ। ਠੀਕ ਹੈ ਜੀ।
ਸਾਢੇ ਪੰਜੀ ਹਜ਼ਾਰ ਦੀ ਦੇ ਦਾਂਗੇ, ਪਰ ਕੋਈ ਦਿੰਦਾ ਨਹੀਂ, ਪਰ ਆਪਾਂ ਦਵਾਂਗੇ ਇੱਥੇ।
ਅੱਛਾ, ਠੀਕ ਹੈ।
ਭਾਵੇਂ ਕੋਈ ਵੀਰ ਜਾ ਕੇ ਬੱਤੀ ਤੇਤੀ ਹਜ਼ਾਰ ਦੀ ਵੇਚ ਵੀ ਲਵੇ ਖੜ ਕੇ ਤਿਆਰ ਕਰਕੇ।
ਠੀਕ ਹੈ ਜੀ।
ਹਾਂਜੀ, ਇਹ ਵੀ ਗੱਬਣ ਪਹਿਲਣ ਵੱਛੀ ਆ ਗਈ ਸਾਹੀਵਾਲ ਸਾਡੇ ਕੋਲ।
ਤੇ ਹੁਣ ਆ ਵੀ ਗੱਭਣ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਹਜੇ ਦੋ ਦੋ ਤਿੰਨ ਆਉਣ ਵੀ ਦਈਆਂ ਵਾ,
ਉਹ
ਉਹ ਵੀ ਵੀਡੀਓ
ਉਹ ਵੀ ਵੇਖੇ ਕੋਈ ਜ਼ਰੂਰ।
ਪਾ ਦਿੰਦੇ ਵੀਡੀਓ। ਉਹਦੇ ਵਿੱਚ ਇੱਕ ਏਅਰ ਸ਼ਹਿਰ ਵੱਛੀ ਬੜੀ ਚੰਗੀ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ,
ਅੱਜ ਲੈ ਆਓ ਜੀ।
ਬਾਕੀ ਇਹ ਵੀ ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ ਪਹਿਲਣ ਨੂੰ, ਬਹੁਤ ਝੋਲੀ ਝਾਲੀ ਵੱਛੀ ਦੀ।
ਲਿਖਾ ਦੋ।
ਬਾਕੀ ਬਹੁਤ ਚੰਗੀ ਵੱਛੀ ਹੈ ਜੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੱਛੀ ਪਹਿਲਾਂ ਨਹੀਂ ਪਊ, ਦਸ ਕਿਲੋ ਦੁੱਧ ਬਾਹਰ ਹੀ ਚੱਲੇਗੀ ਇਹ।
ਅੱਛਾ, ਤੇ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਸ਼ਾਹ ਜੀ ਇਹੋ ਜਿਹੀ ਵੱਛੀ ਪਹਿਲਾਂ ਦਾ ਤਾਂ ਲੋਕ ਕੋਈ ਪੈਂਤੀ ਵੀ ਕਰੀ ਜਾਂਦਾ, ਛੱਬੀ ਵੀ ਕਰੀ ਜਾਂਦਾ ਵਾ।
ਠੀਕ ਆ।
ਹਾਂਜੀ, ਪਰ ਦਿੰਦੇ ਵੀ ਲੋਕ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਹੈ, ਬੱਤੀ ਦੇ ਦਈਏ।
ਕਿੰਨੇ ਦੀ? ਬੱਤੀ ਦੀ ਨਾ ਦਈਏ,
ਹਾਂਜੀ,
ਹਰ ਹਰਪ੍ਰੀਤ ਭਾਜੀ ਹੋਰ ਹਜ਼ਾਰ ਛੱਡ ਦਾਂਗੇ, ਉਨੱਤੀ ਦੀ ਹਾਂ ਨਾ ਦੇ
ਤੀਹ ਦੀ ਦੇ ਦਈਏ।
ਉਨੱਤੀ ਹਜ਼ਾਰ ਦੀ ਦੇ ਦਾਂਗੇ।
ਦਾਂਗੇ।
ਅੱਛਾ, ਉਨੱਤੀ ਦੀ ਦੇ ਦੋਗੇ।
ਹਾਂਜੀ, ਉਨੱਤੀ ਦੀ ਦੇ ਦਾਂਗੇ, ਪਰ ਦਿੰਦਾ ਨਹੀਂ ਕੋਈ ਸਾਹੀਵਾਲ ਵੱਛੀਆਂ ਇਹੋ ਜਿਹੀਆਂ ਪਹਿਲਣਾ।
ਦਿੰਦਾ ਨਹੀਂ ਕੋਈ ਇਹ ਹਰਪ੍ਰੀਤ ਭਾਜੀ ਫੌਜੀ ਫਾਰਮ ਤੋਂ ਮਿਲਣਾ ਤੇ ਛਿੰਦੋ ਦੀ ਹੱਟੀ ਦਾ ਸੌਦਾ ਸਵਾਲਾ ਮਿਲਣਾ।
ਠੀਕ ਆ।
ਬਾਕੀ ਬਾਕੀ ਵੀਰ ਵੱਛੀਆਂ ਤਿਆਰ ਵੀ ਕਰਦੇ ਪਹਿਲਣਾ, ਪੈਂਤੀ ਪੈਂਤੀ ਤੀਹ ਤੀਹ ਹਜ਼ਾਰ ਪੈਂਤੀ ਪੈਂਤੀ ਹਜ਼ਾਰ ਖਰਚਾ ਆ ਜਾਂਦਾ ਵੱਛੀ ਤਿਆਰ ਕਰਨ ਤੇ।
ਇਹ ਤੇ ਗੱਲ ਤੁਹਾਡੀ ਸਹੀ ਜੇ।
ਤੁਹਾਨੂੰ ਪਤਾ ਤਿੰਨਾਂ ਸਾਢੇ ਤਿੰਨਾਂ ਮਹੀਨੇ 'ਚ ਵੱਛੀ ਤਿਆਰ ਹੁੰਦੀ ਆ।
ਹਾਂਜੀ, ਤਿੰਨਾਂ।
ਇਹ ਤੇ ਸਾਂਭ ਦਾ ਮੁੱਲ ਹੀ ਮੰਗਣ ਦੇ ਆ ਅਸੀਂ ਵੀ ਪਿੱਛੇ, ਚਲੋ ਆਪਾਂ ਨੂੰ ਭਾਅ ਨਾ ਮਿਲੀਆਂ, ਭਾਅ ਨਾ ਦੇਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਉਹ ਸਾਲ ਵੀਰ ਜੀ ਉਹਨਾਂ ਨੇ ਕਹਿਣਾ ਸੀ, ਮੈਨੇ ਕਿਹਾ ਗਿਆ। ਤੇ ਹੁਣ ਜਿਹੜਾ ਵਾ ਇਧਰੋਂ ਕਿਹੜੀ ਕਿਹੜੀ ਜੇ?
ਇਧਰ ਇਹੋ ਵੱਛੀ ਇੱਕ ਹੋਣੀ ਆ, ਥੋੜੀ ਗਾਂ ਠੀਕ ਨਹੀਂ ਆ ਤੇ ਬਾਕੀ ਠੀਕ ਹੋਊਗੀ ਫੇਰ ਪਾਵਾਂਗੇ।
ਅੱਛਾ, ਇਹ ਅਗਲੀ ਵੀਡੀਓ 'ਚ ਕਹਿੰਦੇ ਪਾਵਾਂਗੇ।
ਹਾਂਜੀ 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 ਹਾਂਜੀ।
ਇਹ ਵੀ ਸਾਹੀਵਾਲ ਗਾਂ ਆ। ਚਲੋ ਜੇ ਇਹਦਾ ਵੀ ਕਿਸੇ ਨੇ ਪੁੱਛਣਾ ਹੋਵੇ ਤਾਂ ਕੋਈ ਪੁੱਛ ਸਕਦਾ।
ਇਹ ਨਾ ਥਾਂ ਥੋੜੀ ਜਿਹੀ ਦੁੱਧ ਤੇ ਘੱਟ ਆਈ ਆ ਤੇ ਇਹਨੂੰ ਬੁਖਾਰ ਜਿਹਾ ਚੜ ਗਿਆ ਸੂ ਕੇ ਗਾਂ ਨੂੰ, ਤੇ ਜੇ ਸਾਰਾ ਸੱਤ ਅੱਠ ਕਿਲੋ ਦੁੱਧ, ਗਾਂ ਚੌਦਾਂ ਪੰਦਰਾਂ ਕਿਲੋ ਵਾਲੀ, ਇੱਕ ਵਾਰੀ ਲਿਆ ਕੇ ਦੁੱਧ ਤੇ ਫੇਰ ਦਵਾਂਗੇ ਵੀਰਾਂ ਨੂੰ।
ਅੱਛਾ। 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 ਠੀਕ ਹੈ। ਇਹ ਸੂ ਕੇ ਕਹਿੰਦੇ ਥੋੜੀ ਜਿਹੀ ਢਿੱਲੀ ਹੋ ਗਈ, ਕਈ ਵਾਰੀ ਚਲੋ ਹੋ ਜਾਂਦੇ ਆ ਵਾਧੇ ਘਾਟੇ।
ਹਾਂਜੀ ਹਾਂਜੀ। ਬੁਖਾਰ ਚੜ ਗਿਆ ਇਹਨੂੰ ਗਾਂ ਨੂੰ, ਹੁਣ ਬਿਲਕੁਲ ਸਹੀ ਆ।
ਜੇ ਕੋਈ ਵੀਰ ਚਾਹ ਵਾਹਨ ਹੋਊਗਾ ਵੀ ਦਿਖਾ ਦਾਂਗੇ ਕੋਈ
ਠੀਕ ਆ।
ਬਾਕੀ ਜੇ ਕਿਸੇ ਵੀਰ ਨੇ ਲੈਣੀ ਹੋਊ, ਬਾਕੀ ਮਾਨਤਾਨ ਇਹ ਚ ਫੁੱਲ ਕਰ ਦਾਂਗੇ।
ਨੀ।
ਕੋਈ ਨੀ, ਕੋਈ ਪੁੱਛਦੇ ਹਨਾ। ਹੁਣ ਉਹ ਤਰ੍ਹਾਂ ਬੁਖਾਰ ਬਖੂਰ ਠੀਕ ਹੈ, ਓਕੇ।
ਹਾਂਜੀ ਹਾਂਜੀ। ਹਾਂ, ਬਿਲਕੁਲ ਓਕੇ ਆ ਗਾਂ, ਦੋ ਡੰਗ ਚਵਾਈ ਕਰਕੇ ਫੇਰ ਦਵਾਂਗੇ।
ਤੇ ਹੁਣ ਬਸ ਦੁੱਧ ਤੇ ਹੀ ਹੁਣ ਲਿਆਉਣ ਵਾਲੀ ਆ ਬਸ।
ਹਾਂਜੀ, ਦੁੱਧ ਤੇ ਆ ਗਈ ਹੈ। ਹਾਂਜੀ, ਇਹ ਗਾਂ ਦਾ ਨਾ ਬੱਚਾ ਗੱਡੀ ਦੇ ਵਿੱਚ ਹੀ ਹੋ ਗਿਆ ਡੈਡ, ਪਾਣੀ ਕੋਈ ਪੈਰ ਪੂਰ ਆ ਗਿਆ ਤੇ ਕੀ ਗੱਲ, ਪਿੱਛੇ ਵੱਛੀ ਸੀ ਇਹਦੇ।
ਚਲੋ ਫਿਰ ਹੁਣ ਆ ਜਿਹੜੀ ਇਹਦਾ ਬੱਚਾ। ਅੱਛਾ।
ਹਾਂਜੀ, ਤੇ ਇਹ ਵੀ ਜਰਸੀ ਬੜੀ ਕਮਾਲ ਦੀ। ਇਹ ਅੱਜ ਗਿਫਟ ਪਾਉਣਾ, ਵੀਰਾਂ ਦਾ ਫੋਨ ਆਉਣ ਡਿਆ ਸੀ ਵੀ ਤੁਸੀਂ ਗਿਫਟ ਨਹੀਂ ਪਾਉਣ ਦੇ, ਇਹ ਯਾਰ ਕੀ ਗਿਫਟ ਹੀ ਪਾ ਦੇਣਾ ਸਮਝ ਲਓ ਤੁਸੀਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ, ਚਿੱਟੇ ਸਿੰਗਾਂ ਵਾਲੀ ਵੈੜ।
ਤੋਰੋ ਫਿਰ ਇੱਕ ਵਾਰੀ ਨਾ।
ਨਹੀਂ ਦੇਖਿਆ ਤੇ
ਤਾਜੀ ਸੂਈ ਆ, ਜਿਹਨੂੰ ਪੰਜ ਕੁ ਦਿਨ ਹੋ ਗਏ ਸੂਈ ਨੂੰ, ਬੱਚਾ ਨਾੜੂ ਤੇ ਜਾਂ ਛੋਟੇ ਬੱਚੇ ਕਰਕੇ ਪਤਾ ਨਹੀਂ ਕੀ ਚੱਕਰ ਬਣਿਆ ਵਾ।
ਠੀਕ ਹੈ।
ਤੇ ਯਾਦ ਕੁਆਲਿਟੀ ਬੜੀ, ਥਣ ਵੇਖੋ ਕਿਹੋ ਜਿਹਾ ਲੱਗਾ।
ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਕੋਈ ਵੀਰ ਦੁੱਧ ਲਾ ਲੇ ਭਾਵੇਂ ਬੌਲਾ ਲਾ ਲੇ, ਪੰਜ ਛੇ ਕਿਲੋ ਹੋਣਾ ਜੇ ਪੱਕਾ।
ਹਾਂਜੀ, ਠੀਕ ਹੈ।
ਬਾਕੀ ਆਪਣੇ ਕੋਲ ਰਾਤੀ ਉਤਰੀਆਂ ਦੁੱਧ ਰਮਾਨ ਨਾਲ ਗਾਂ ਅੱਠ ਨੌ ਕਿਲੋ, ਅੱਠ ਨੌ ਕਿਲੋ ਐ ਵਧੀਆ ਪਾ ਦੂਗੀ ਦੁੱਧ।
ਆਜੋ ਲੈ ਆਓ। ਠੀਕ ਹੈ,
ਬਾਕੀ ਹਰਪ੍ਰੀਤ ਭਾਜੀ, ਠੰਡੀ ਠੰਡੀ ਇਹ ਵੀ ਬੜੀ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਕਿ ਸਾਰਾ ਸਿਆਲ ਸੂਲ ਵਧੀਆ ਕਢਾ ਜਾਊਗੀ ਕਿ?
ਚਿਹਰਾ ਵਿਖਾਇਓ ਇੱਕ ਮਿੰਟ, ਚਿਹਰਾ ਹੈ ਤੇ ਕੁਆਲਿਟੀ।
ਚਿੱਟੇ ਸਿੰਗਾਂ ਵਾਲੀ ਵੱਛੀ
ਲੈ ਲੈ ਜਿਓ, ਸਾਰਾ ਸਿਆਲ ਵਧੀਆ ਦੁੱਧ ਜਿਹੜਾ ਚਵਾਈ ਜਾਊਗੀ।
ਹਾਂਜੀ, ਬਾਕੀ ਛਟਾਲੇ ਆਉਂਦੇ ਗਾ ਬਰਸਣਾ, ਤੁਹਾਨੂੰ ਪਤਾ ਤੋਕੜਾਂ ਸੱਜਣਾ ਹੋ ਜਾਂਦੀਆਂ ਏ। ਚਲੋ ਇਹ ਤਾਂ ਹੈ ਹੀ ਸੱਜਣਾ ਵਾ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਇਹਦਾ ਹੁੰਦਾ ਬੱਚਾ ਜਿੰਦਾ, ਫੇਰ ਤੇ ਭਾਵੇਂ ਵੱਛੀ ਦਾ ਮੁੱਲ ਬਾਈ ਪਾ ਦਿੰਦੇ ਭਾਵੇਂ ਤੇਈ।
ਹਾਂਜੀ ਹਾਂਜੀ
ਹੁਣ ਇਹਦਾ ਗਿਫਟ ਹੀ ਪੈਣਾ ਵਾ, ਚਲੋ ਪੈਣਾ ਤਾਂ ਸਾਨੂੰ ਵੀ ਘਾਟਾ ਹੀ ਆ, ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਦੀ ਸੱਜਰ ਸੂਈ ਗਾਂ ਕੋਈ ਦਿੰਦਾ ਨਹੀਂ, ਬੱਚੇ ਮਰੇ ਕਰਕੇ ਦੇ ਦਿੰਦੇ ਆਪਾਂ।
ਅੱਛਾ
ਬਾਕੀ ਮੌਕੇ ਤੇ ਹੋਰ ਕਰ ਦਾਂਗੇ ਪੰਜ ਸੌ ਛੋਟ, ਸਾਢੇ ਸੋਲਾਂ ਹਜ਼ਾਰ ਦੀ ਦੇ ਦਾਂਗੇ ਵੱਛੀ, ਪਰ ਦਿੰਦਾ ਕੋਈ ਨਹੀਂ ਸੱਜਰ ਸੂਈ ਗਾਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਪੰਤ ਜੀ ਹੋਣੀ ਗਾਵਾਂ ਲੈ ਆਏ ਆ। ਅਕਸਰ ਤੁਸੀਂ ਵੀਡੀਓ 'ਚ ਵੀ ਵੇਖਿਆ ਹੋਣਾ ਭਾਜੀ ਹੋਣਾ ਨੇ।
ਲੈ ਜੀ ਲੈ,
ਨਾਲ ਪੈਪ ਵੀ ਲਿਆਏ ਅੱਜ ਪੰਤ ਜੀ, ਇਹ ਕੀ ਗੱਲ ਆ?
ਖੋਲ ਖੋਲ ਖੋਲ,
ਖੋਲੋ ਫਿਰ, ਤੋਰ ਕੇ ਦਿਖਾਈਏ ਆ ਗਾਵਾਂ ਜਿਹੜੀ ਦੋਵੇਂ ਗੱਭਣਾਂ ਹੀ ਜੇ।
ਕੱਢ ਕੱਢ ਕੱਢ। ਹਾਂਜੀ ਹਾਂਜੀ ਹਾਂਜੀ। Jersey breed.
ਇਹਨਾਂ ਚੋਂ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਕੋਈ ਪੁੱਛ ਲੇ।
ਕੱਢ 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 ਕੱਢ, ਬੈਕ ਕੱਢ ਕੱਢ ਦੇ।
ਡੱਗੀ
ਨਹੀਂ ਟਿਕਦੀ ਕਿਤੇ ਟਿਕਦੀ, ਕੱਢ ਦੇ ਕੱਢ ਦੇ।
ਹਰਪ੍ਰੀਤ ਭਾਜੀ, ਯਾਰ ਸ਼ਹਿਰ ਵੈੜ
ਜਰਸੀ ਆ, ਕ੍ਰੋਸ ਆ ਜਿਹੜੀ,
ਚਿਹਰਾ ਦਿਖਾਈਏ ਤਾਂ ਇੱਕ ਵਾਰੀ। ਪਿਓਰ ਯਾਰ ਸ਼ਹਿਰ ਹਲੇ ਭੁੱਖੀ ਆ, ਤਿੰਨ ਘੰਟੇ ਚਾਰ ਸਫ਼ਰ ਚੋਂ ਆਈਆਂ, ਦੂਰੋਂ ਆਈਆਂ। ਦੂਜੀ ਦਿਖਾ ਦਿਓ ਜਰਸੀ ਮਗਰਲੀ।
ਤੇ ਆ ਜਿਹੜੀ ਆ
ਪੰਤ ਜੀ ਅੱਜ ਨਗੀਨੇ ਲਿਆਏ ਕੱਢ ਕੇ।
ਦੋਵੇਂ ਹੀ ਗੱਭਣਾਂ ਵਾ ਜਿਹੜੀਆਂ। ਬਾਕੀ ਕੋਈ ਵੀਰ ਫੋਨ ਇੱਕ ਵਾਰੀ ਕੋਈ ਜ਼ਰੂਰ ਲਾਵੇ। ਹਾਂਜੀ ਵੀਰ ਜੀ, ਫਿਰ ਦੱਸੀਏ ਇਹਦੇ ਬਾਰੇ।
ਇਹ ਵੀਰ ਜੀ ਇਹ ਸ਼ਹਿਰ ਵੱਛੀ ਦੇ
ਠੀਕ ਹੈ। ਤੇ ਬਾਕੀ ਇਹ ਆ ਵੀ ਜੇ ਸਫ਼ਰ ਸਫ਼ਰ ਚੋਂ ਆਈ।
ਅਜੇ ਸਫ਼ਰ ਚ ਆਈਆਂ ਜੇ ਤਿੰਨ ਚਾਰ ਘੰਟੇ, ਤੁਹਾਨੂੰ ਪਤਾ ਜਾਨਵਰ ਆਉਂਦਿਆਂ ਲੱਗ ਜਾਂਦੇ ਆ। ਤੇ ਵੱਛੀ ਬਹੁਤ ਬਰੀਡ ਬਰੂਡ ਵਾਲੀ, ਠੰਡੀ ਧੀਰੀ ਆ, ਥਣ ਥੂਣ ਬਹੁਤ ਕੁਆਲਿਟੀ।
ਠੀਕ ਹੈ, ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਦੇ ਵੱਛੀ ਉਹ ਕੱਢੀ ਜਾਊਗੀ ਚੌਦਾਂ ਪੰਦਰਾਂ ਕਿਲੋ ਪਾ ਦੂਗੀ, ਇਹ ਸ਼ਹਿਰ ਚ ਆਉਂਦੀ ਆ।
ਤੇ ਮੁੱਲ ਇਹਦਾ?
ਮੁੱਲ ਇਹਦਾ ਜਾਇਜ਼ ਹੀ ਜੇ।
ਕਿੰਨਾ?
ਮੁੱਲ ਤੇ ਜੇ ਵੱਛੀ ਤਿਆਰ ਹੁੰਦੀ ਬਿਲਕੁਲ ਭਾਵੇਂ ਚਾਲੀ ਕਰ ਲੈਂਦੇ, ਤੇ ਬਾਕੀ ਪੈਂਤੀ ਚ ਮਾਨਤਨ ਕਰ ਦਾਂਗੇ।
ਹਾਂਜੀ। ਅੱਛਾ, ਪੈਂਤੀ ਚੋਂ ਕਰ ਦੋਗੇ ਮਾਨਤਾ।
ਹਰਪ੍ਰੀਤ ਭਾਜੀ ਤੇਤੀ ਦੇ ਦਾਂਗੇ,
ਹਾਂਜੀ, ਮਾਨ
ਅੱਛਾ, ਤੇਤੀ ਦੀ ਦੇ ਦੇਣੀ ਆ।
ਤੇਤੀ ਦੀ ਦੇ ਦਾਂ। ਹਾਂਜੀ ਹਾਂਜੀ, ਬੜੀ ਚੰਗੀ ਵੱਛੀ ਆ, ਬਰੀਡ ਨਸਲ
ਠੀਕ ਹੈ ਜੀ।
ਹਰਪ੍ਰੀਤ ਭਾਜੀ ਹਲੇ ਤੇ ਭੁੱਖੀ ਭਾਖੀ ਆ, ਵੇਲੋ ਆਉਂਦੇ ਆ ਪੱਠਿਆਂ ਨੂੰ ਟੱਕ ਡਾਤਾ ਤੂੜੀ ਤਾੜੀ ਨੂੰ।
ਬੜੀ। ਬਾਕੀ ਢਿੱਲਾਂ ਢੁੱਲਾਂ ਜੇ ਬੜੀਆਂ ਵੱਛੀ ਨੂੰ।
ਅਜੇ ਬਾਕੀ ਨਵਾਉਣ ਧਵਾਉਣ ਵਾਲੀ ਆ ਅਜੇ ਤੇ, ਚਲੋ ਲੰਮੇ ਸਫ਼ਰ ਚ ਆਈ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਦੇਣਾ ਜਿਹਨੇ ਪੰਦਰਾਂ ਸੋਲਾਂ ਲੈ ਜਾਣੇ ਗਾਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਗਾੜੀ ਦਿਖਾ ਦਿਓ ਜਰਸੀ,
ਇਹ ਢਿੱਲਾ ਢੁੱਲਾ। ਤੇ ਹੁਣ ਇੱਕ ਆਹ ਜਰਸੀ ਜੇ ਜਿਹੜੀ,
ਇਹ ਤਿਆਰ ਹੀ ਆ,
ਇਹ ਜਰਸੀ ਆ ਗਈ, ਤਿਆਰ ਆ ਗਈ, ਬਹੁਤ ਠੰਡੀ ਤੇਰੀ ਹੈ ਤੇ ਤਿਆਰ ਹੀ ਆ ਵੱਛੀ ਤੇ। ਥਣ ਵੇਖਿਓ ਲੱਗਾ, ਵੇਖਿਓ ਲੱਗਾ ਬੈਣ
ਗੁਲਾਬੀ ਥਣ ਲੱਗਾ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਗਾਂ ਦਾ ਜਿੱਦਾਂ ਥਣ ਲੇਵਾ, ਦੁੱਧ ਤੇ ਇਹਨੂੰ ਪਾਉਣਾ ਚਾਹੀਦਾ ਕੋਈ ਤੇਰਾਂ ਚੌਦਾਂ ਕਿਲੋ ਦੁੱਧ ਪਾਉਣਾ ਚਾਹੀਦਾ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਜੀ ਤੇ ਕਰਦਾ ਗਾਂ ਦਾ ਇਹਦਾ ਵੀ ਛੱਤੀ ਸੈਂਤੀ ਕਰ ਲਈਏ, ਪਰ ਇਹ ਵੀ ਉਸੇ ਭਾਅ ਦੇ ਦਾਂਗੇ, ਤੇਤੀ ਦੀ ਦੇ ਦਾਂਗੇ।
ਅੱਛਾ, ਤੇਤੀ ਦੀ।
ਹਾਂਜੀ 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 ਹਾਂਜੀ, ਬਾਕੀ ਮੌਕੇ ਤੇ ਹੋ ਜਾਊਗਾ ਕੋਈ ਛੋਟ ਛੱਪਾ, ਤੇ ਤੁਹਾਨੂੰ ਪਤਾ ਦੂਰੋਂ ਜਿਹੜਾ ਆਉਣਾ ਫਿਰ ਕਰਨਾ ਪੈਂਦਾ ਬੰਦੇ ਦਾ।
ਤੇ ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਵਾਹ ਵਧੀਆ ਵੀਰ ਜੀ ਇਹੋ ਹੀ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ।
ਬਾਕੀ ਜਿਹੜਾ ਕੋਈ ਵੀਰ ਸੂਈਆਂ ਵਾ, ਇੱਕ ਹੀ ਚੱਲ ਸੂਈ ਆਪਣੇ ਕੋਲ, ਇਥੇ ਚੋ ਕੇ ਖਾਣ, ਜਿਹੜੀਆਂ ਗੱਭਣਾਂ ਆਪਣੀਆਂ ਪਾਸ ਕਰਕੇ ਸਾਰਾ ਕੁਝ ਇੱਥੇ ਮੇਰੇ ਵੀਰਾਂ ਤਸੱਲੀ ਕਰਕੇ ਖਾਣ।
ਹਾਂਜੀ, ਤਸੱਲੀ ਕਰਕੇ ਹਨਾ, ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਣ।
ਹਾਂਜੀ ਹਾਂਜੀ, ਪੈਸੇ ਬਹੁਤ ਔਖੇ ਬਣਦੇ ਜੀ, ਬਾਕੀ ਆਪਣੀ ਇੱਥੇ ਜਾਂਚ ਪਰਖ ਕਰਕੇ ਫੇਰ ਮਾਲ ਖੜਨ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।
ਹਾਂਜੀ।